ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸਦਰਪੁਰਾ, ਸਦਰਪੁਰਾ ਪਿੰਡ ਲੁਧਿਆਣੇ ਜ਼ਿਲ੍ਹੇ ਦਾ, ਇਹਨੂੰ ਤਹਿਸੀਲ ਜਗਰਾਵਾਂ ਪੈਂਦੀ ਹੈ। ਸਿੱਧਵਾਂ ਬੇਟ ਦੇ ਬਿਲਕੁਲ ਨਾਲ ਦਾ ਪਿੰਡ ਹੈ। ਜਦੋਂ ਆਪਾਂ ਜਗਰਾਵਾਂ ਤੋਂ ਨਕੋਦਰ ਵਾਲੇ ਪਾਸੇ ਨੂੰ ਜਾਂਦੇ ਆ ਤਾਂ ਸਿੱਧਵਾਂ ਬੇਟ ਉਸ ਸੜਕ ਦੇ ਉੱਤੇ ਆਉਂਦਾ ਹੈ ਤੇ ਸਿੱਧਵਾਂ ਬੇਟ ਦੇ ਬਿਲਕੁਲ ਨਾਲ ਜਗਰਾਵਾਂ ਵਾਲੇ ਪਾਸੇ ਇਹ ਪਿੰਡ ਹੈ ਸਦਰਪੁਰਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਪਹਿਲਾਂ ਪਸ਼ੂ ਬਾਈ ਨੇ ਵੈਸੇ ਵੇਚੇ ਸੀ ਤੇ ਹੁਣ ਨਾਲ ਵਪਾਰ ਦਾ ਕੰਮ ਸ਼ੁਰੂ ਕੀਤਾ। ਅੱਜ ਦੀ ਵੀਡੀਓ ਦੇ ਤਿੰਨ ਨਗ ਹੈ, ਜਿਹਦੇ 'ਚ ਇਹ ਗਾਂ ਵਾਈਟ ਰੰਗ ਵਾਲੀ ਦੋਸਤੋ ਗੱਭਣ ਹੈ, ਹਜੇ ਟਾਈਮ ਲੈਂਦੀ ਹੈ ਸੂਣ 'ਚ। ਇਹਦੇ ਨਾਲ ਇੱਕ ਵੈੜ ਛੋਟੀ ਉਮਰ ਦੇ ਵਿੱਚ ਹੀ ਹੈ, ਚੰਗਾ ਥਣ ਦਾ ਸਾਈਜ਼ ਹੈ ਤੇ ਇੱਕ ਗਾਂ ਹੋਰ ਨਾਲ ਹੈਗੀ ਹੈ, ਤਾਂ ਬੱਚਾ ਨਹੀਂ ਹੈਗਾ ਨਾਲ, ਪਰ ਇਹ ਦੁੱਧ ਤੇ ਚੱਲ ਰਹੀ ਹੈ। ਸੋ ਨਗ ਤਿੰਨ ਦਿਖਾ ਦੂੰਗਾ, ਤਿੰਨਾਂ ਬਾਰੇ ਗੱਲਬਾਤ ਕਰਾਂਗੇ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਜਿਹੜਾ ਪਸ਼ੂ ਜਚੂਗਾ ਉਹਦੀ ਤਸੱਲੀ ਕਰਨਾ ਤੁਹਾਡਾ ਹੱਕ ਹੈ, ਮੇਰਾ ਕੰਮ ਹੈ ਕੁਐਸਚਨ ਬਾਈ ਤੋਂ ਪੁੱਛਣੇ, ਉਹਨਾਂ ਦੇ ਰਿਪਲਾਈ ਜਾਂ ਪਸ਼ੂਆਂ ਦੀ ਡਿਟੇਲ ਉਹ ਭਰਾ ਆਪਾਂ ਨੂੰ ਦੱਸੂਗਾ ਤੇ ਤੁਸੀਂ ਉਸੇ ਹਿਸਾਬ ਤੇ ਆ ਕੇ ਤਸੱਲੀ ਕਰਕੇ ਖਰੀਦ ਲਓਗੇ। ਆਓ ਜਾਣਕਾਰੀ ਲੈਂਦੇ ਹਾਂ, ਪਹਿਲਾਂ ਜਿਹੜੀ ਸੂਈ ਸਵਾਈ ਵਹਿੜ ਆ ਉਹਦੇ ਬਾਰੇ ਪੁੱਛਦੇ ਹਾਂ ਬਾਈ ਤੋਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਨਾਮ ਦੱਸ ਦਿਓ ਬਾਈ ਆਪਣਾ।
ਵੀਰੇ ਨਾਮ ਬਲਰਾਜ ਸਿੰਘ।
ਬਲਰਾਜ ਬਾਈ, ਹੁਣ ਫਿਰ ਵਪਾਰ ਦਾ ਕੰਮ ਲਗਾਤਾਰ ਚਲਾਵਾਂਗੇ?
ਹਾਂਜੀ ਬਾਈ, ਹੁਣ ਲਿਆਇਆ ਕਰਾਂਗੇ ਪਸ਼ੂ ਨਾਲ।
ਗਾਵਾਂ ਹੀ ਲਿਆਇਆ ਕਰਾਂਗੇ?
ਹਾਂਜੀ, ਗਾਈਆਂ ਲਿਆਇਆ ਕਰਾਂਗੇ।
ਪਹਿਲੇ ਨੰਬਰ ਤੇ ਗਾਂ, ਇਹ ਕਿੰਨਾ ਕੁ ਚਿਰ ਹੋ ਗਿਆ ਅੱਜ ਸੂਈ ਨੂੰ?
ਵੀਰੇ ਇਹ ਮਹੀਨਾ ਯਾਨੀ ਪਹਿਲਾਂ ਸੂਪੀ ਸੀਗੀ। ਇਹਦੇ ਮੰਨ ਕੇ ਚੱਲੋ ਵੀ ਆਹ 24 ਤਰੀਕ ਨੂੰ ਦਿਨ ਪੂਰੇ ਸੀ।
ਠੀਕ ਹੈ।
ਵੀ ਜਿਹੜੀ 24 ਲੰਘ ਕੇ ਗਈ ਆ, ਉਦੋਂ ਇਹ ਜਾਣੀ ਇਹਨੇ ਬੱਚਾ ਦੇਤਾ ਸੀਗਾ।
ਠੀਕ ਹੈ।
ਤੇ ਹੁਣ ਜਾਣੀ ਇਹ 12 ਕਿਲੋ ਦੁੱਧ ਤੇ ਚੱਲਦੀ ਆ।
12 ਕਿਲੋ ਦੁੱਧ ਤੇ ਹੁਣ ਇਸ ਟਾਈਮ।
ਹਾਂਜੀ ਹਾਂ।
ਕੀ ਰੇਟ ਰਹਿਣਾ ਇਹਦਾ ਬਾਈ?
ਇਹ ਵੀਰੇ ਆਪਾਂ ਦੇ ਦਿਆਂਗੇ 40,000 ਦੀ।
40,000 ਦੀ?
ਹਾਂਜੀ, ਲੈਣ ਦੇਣੀ 40,000 ਰੁਪਈਆ ਵਾ।
ਠੀਕ ਹੈ, ਖੋਲੀ ਇਹਨੂੰ। ਸੋ ਦੋਸਤੋ ਦੁੱਧ ਦੇ ਰਹੀ ਹੈ 12 ਲੀਟਰ ਦਿਨ ਦਾ।
ਦੋ ਡੰਗ ਤਿੰਨ ਡੰਗ ਚੋ ਕੇ ਅਗਲਾ ਜੇ ਮਰਜ਼ੀ ਤਸੱਲੀ ਕਰਕੇ ਲੈ ਜਾਏ।
ਠੀਕ ਹੈ। ਸੋ ਇੱਕ ਮਹੀਨਾ ਹੋ ਗਿਆ, ਲਗਭਗ ਮਹੀਨੇ ਵਾਂਗੂ ਹੋ ਚੱਲਿਆ ਇਹਨੂੰ ਸੂਈ ਨੂੰ। ਇੱਕ ਮਹੀਨਾ ਪਹਿਲਾਂ ਸੂਪੀ ਹੈ, ਯਾਨੀ ਇਸ 24 ਨੂੰ ਦਿਨ ਪੂਰੇ ਹੋਣੇ ਸੀ ਤੇ ਪਿਛਲੀ 24 ਨੂੰ ਇਹਨੇ ਬੱਚਾ ਦੇਤਾ। ਗਰਮੀ ਦੇ ਕਰਕੇ ਵੀ ਹੋ ਸਕਦਾ, ਬਾਕੀ ਥਣ ਹਵਾਨਾ ਇਸ ਟਾਈਮ ਜਿੰਨਾ ਹੈ ਤੁਸੀਂ ਦੇਖ ਸਕਦੇ ਹੋ। 40,000 ਰੇਟ ਹੈ, 12 ਕਿਲੋ ਦੁੱਧ ਭਾਵੇਂ ਤਿੰਨ ਟਾਈਮ ਚੋਲਿਓ, ਵੀਰ ਕਹਿੰਦਾ ਵੀ ਤੁਹਾਨੂੰ ਤਿਆਰ ਮਿਲ ਜੂਗਾ। ਸੋ ਤਸੱਲੀ ਕਰਨਾ ਹੱਕ ਹੈ, ਚੋ ਸਕਦੇ ਹੋ ਤੁਸੀਂ। ਇਹ ਤੋਂ ਬਾਅਦ ਚ ਇੱਕ ਵੈੜ ਬਾਈ ਕੋਲ ਹੋਰ ਹੈਗੀ ਜਿਹੜੀ ਤੁਹਾਨੂੰ ਦਿਖਾਵਾਂਗੇ। ਜਿਹੜੀ 2 ਨੰਬਰ ਤੇ ਵੈੜ ਆ ਬਾਈ, ਇਹ ਕਿੰਨਵਾਂ ਸੂਆ?
ਇਹ ਵੀਰੇ ਪਲੂਣ ਬੱਚੀ ਆ, ਦੋ ਦੰਦ ਆ।
ਕਨਫਰਮ ਆ ਦੰਦੋਂ ਦੇਖੀ ਹੋਈ?
ਹਾਂ, ਇਹ ਚੌਕ ਦਾ ਇੱਕ ਦੰਦ ਚੱਕਦੀ ਹੈ ਜੀ।
ਚੌਕ ਦਾ ਇੱਕ ਚੱਕ ਰਹੀ।
ਹਾਂ, ਚੱਕਦੀ ਹੈ ਜੀ।
ਠੀਕ ਹੈ, ਕਿੰਨਾ ਚਿਰ ਲੈ ਜੂ?
ਇਹਦੇ 30 ਤਰੀਕ ਨੂੰ ਦਿਨ ਪੂਰੇ ਆ।
30 ਨੂੰ?
ਹਾਂਜੀ।
ਅੱਜ ਹਜੇ 19 ਹੋਈ ਹੈ, 11 ਦਿਨ ਪਏ ਆ।
ਹਾਂਜੀ ਹਾਂ। ਹਾਂਜੀ ਹਾਂ।
ਕੀ ਰੇਟ ਰਹੂਗਾ ਬਾਈ ਇਹਦਾ?
ਇਹ ਵੀਰੇ 72,000 ਦੀ ਆਪਾਂ ਜਸਨ ਹੋਈ ਆ।
ਖੋਲ ਲਈ। ਸੋ ਦੋਸਤੋ ਠੀਕ ਹੈ ਬਾਈ, ਓਕੇ, ਠੀਕ ਹੈ।
ਤੇ ਇਹਦੇ ਬਰੂਡ ਦਾ ਸੀਮਨ ਲੱਗਿਆ ਆਪਾਂ, ਜਿਹੜਾ ਆਪਾਂ ਨੂੰ ਉਹਨਾਂ ਨੇ ਦੱਸਿਆ ਵਾ ਉਹਦੇ ਮੁਤਾਬਕ।
ਸੋ ਦੋਸਤੋ ਬਰੂਟ ਦਾ ਸੀਮਨ ਲੱਗਾ।
ਤੇ ਸਾਊ ਸੀਲ ਪੂਰੀ ਆ, ਜਿਵੇਂ ਮਰਜ਼ੀ ਐ ਬੈਠਾ ਹੱਥ ਮਾਰੀ ਚੱਲ, ਕੋਈ ਚੱਕਰ ਨਹੀਂ ਗਾ।
ਠੀਕ ਹੈ, ਓਕੇ। ਸੋ ਮਾਮੂਲੀ ਕ੍ਰੋਸ ਅੰਗ ਵੈੜ ਹੈ, 72,000 ਰੇਟ ਹੈ ਦੋਸਤੋ, ਤੇ ਚੌਗ ਵਾਲਾ ਇੱਕ ਦੰਦ ਚੱਕਦੀ ਹੈ, ਮਤਲਬ ਇਹਨੂੰ ਤੁਸੀਂ ਹੁਣ ਚਾਰ ਦੰਦ ਚ ਗਿਣੋਗੇ।
ਦੁੱਧ ਯਾਨੀ 20 ਕਿਲੋ ਆਰਾਮ ਨਾਲ ਚਵਾ ਦੂਗੀ।
ਸਹੀ ਹੈ ਬਾਈ। ਸੋ ਦੁੱਧ ਨੂੰ ਚੰਗੀ ਰਹੂਗੀ। ਬਾਕੀ ਇਹੋ ਜਿਹੀਆਂ ਗਾਵਾਂ ਗਰਮੀ ਨਹੀਂ ਮਨਾਉਂਦੀਆਂ, ਕਿਉਂਕਿ ਥੋੜਾ ਕ੍ਰੋਸ ਅੰਗ ਹੋ ਜਾਂਦਾ ਤੇ ਉਹਦੇ ਨਾਲ ਦੁੱਧ ਜਿਹੜਾ ਉਹ ਸੰਘਣਾ ਵੀ ਰਹਿੰਦਾ ਤੇ ਦੁੱਧ ਦੇਈ ਵੀ ਹੈ, ਗਰਮੀ ਦੀ ਰੁੱਤ 'ਚ ਵੀ ਦੁੱਧ ਚੰਗਾ ਦੇਈ ਜਾਂਦੀਆਂ। ਹਾਲਾਂਕਿ ਆਉਣ ਵਾਲਾ ਟਾਈਮ ਤਾਂ ਸਰਦੀ ਦਾ ਆ ਗਿਆ, ਤਾਂ ਇਹਦੇ 'ਚ ਤਾਂ ਗਾਵਾਂ ਦੁੱਧ ਚੰਗਾ ਦਿੰਦੀਆਂ ਹੀ ਰਹਿੰਦੀਆਂ। ਥਣ ਬਿਲਕੁਲ ਹੱਥੀਂ ਚੁਆਈ ਵਾਲਾ ਬਹੁਤ ਸੋਹਣਾ, ਧਾਰ ਵੀ ਉਮੀਦ ਹੈ ਵੀ ਪੋਲੀ ਨਿਕਲੂਗੀ, ਕਿਉਂਕਿ ਥਣ ਦੀ ਸ਼ੇਪ ਇਦਾਂ ਦੀ ਹੈ, ਇਹ ਤੋਂ ਆਈਡੀਆ ਇਹੀ ਹੁੰਦਾ। ਬਾਕੀ ਜਿਹੜਾ ਭਰਾ ਆ ਕੇ ਪਾਸ ਕਰੂਗਾ ਤਾਂ ਉਹਨੂੰ ਜੱਜਮੈਂਟ ਹੋ ਜਾਣੀ ਹੈ। ਹਵਾਨਾ ਕਿਉਂਕਿ ਹਜੇ 11 ਦਿਨ ਬਾਕੀ ਹੈ, ਹੁਣ ਇਦਾਂ ਦਾ ਰੁੱਖ ਹੈ। 11 ਦਿਨਾਂ ਨੂੰ ਹਵਾਨਾ ਜਦੋਂ ਨੇੜ ਬਿਲਕੁਲ ਆ ਜੂਗੀ ਤਾਂ ਫਿਰ ਪਤਾ ਲੱਗਣਾ ਸਹੀ ਕਿੱਡਾ ਕੁ ਹਵਾਨਾ ਬਣਾ ਕੇ ਸੂਊਗੀ। ਇੱਕ ਵੱਡੀ ਗਾਂ ਇਹ ਤੋਂ ਬਾਅਦ ਤੁਹਾਨੂੰ ਦਿਖਾਉਣੀ ਜਿਹੜੀ ਇਹਦੇ ਨਾਲ ਗਾਂ ਖੜੀ ਹੈ ਬਾਈ, ਇਹ ਕਿੰਨਾ ਕੁ ਚਿਰ ਲਊਗੀ ਸੂਣ ਚ?
ਵੀਰੇ ਲੈ ਜਾਊਗੀ 5 ਤੋਂ 7 ਦਿਨ ਹਜੇ।
5 ਤੋਂ 7 ਦਿਨ ਲੈ ਜਾਊਗੀ।
ਹਾਂਜੀ ਹਾਂ।
ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ ਰੇਟ ਵੀਰੇ 1.25।
1,25,000।
ਹਾਂਜੀ।
ਸੋ ਦੋਸਤੋ, ਇਹ ਦਿਨ ਹਜੇ ਲਊਗੀ 5-7 ਸੂਣ ਚ। ਢਾਂਚਾ ਗਾਂ ਦਾ ਦੇਖ ਲਓ। ਹਾਂ ਬਾਈ।
ਤੀਜਾ ਸੂਆ ਵੀਰੇ।
ਤੋਰੀਂ ਬਾਈ। ਸੋ ਦੋਸਤੋ, ਬਾਈ ਦੇ ਕਹਿਣ ਮੁਤਾਬਕ ਇਹ ਤੀਜਾ ਸੂਆ ਹੈ। ਥਣ ਹੱਥੀਂ ਚੁਆਈ ਵਾਲੇ ਹੈ, ਬਰੀਡ ਵਾਈਜ਼ ਗਾਂ ਚੰਗੀ ਹੈ, ਬੱਚੇ ਸੋਹਣੇ ਲੈ ਸਕਦੇ ਹੋ।
ਦੁੱਧ ਇਹਨੇ ਦਿੱਤਾ ਵੀਰੇ ਦੂਜੇ ਸੂਏ 35-36 ਕਿਲੋ।
ਸੋ ਇਹ ਦੁੱਧ ਦਾ ਰਿਕਾਰਡ ਵੀਰ ਦੱਸਦਾ ਵੀ 35-36 ਕਿਲੋ ਦਾ।
ਆਪਾਂ 35 ਕਿਲੋ ਕਹਿ ਕੇ ਦੇਣੀ ਆ, ਆਪਾਂ 40 ਨਹੀਂ ਕਹਿਣਾ, 45 ਨਹੀਂ ਕਹਿਣਾ।
ਹਜੇ ਦਿਨ ਲੈਂਦੀ ਹੈ ਦੋਸਤੋ ਸੂਣ ਦੇ ਵਿੱਚ। ਪੱਕਾ ਥਾਂ ਬਾਈ ਕੋਲ, ਗਾਵਾਂ ਨੂੰ ਕੱਚਾ ਥਾਂ ਜ਼ਿਆਦਾ ਜ਼ਰੂਰੀ ਹੁੰਦਾ। ਉਹ ਘੁਮਾ ਲਾ ਅੱਗੋਂ ਬਈ। ਸੋ ਰੇਟ ਇਹਦਾ 1,25,000, 1.25 ਲੱਖ ਰੁਪਇਆ ਡਿਮਾਂਡ ਹੈ। ਮਾਣ ਤਾਣ ਮੌਕੇ ਤੇ ਹੋ ਜਾਊਗਾ ਕੁਛ। ਥਣ ਹਵਾਨੇ ਦੀ ਜੱਜਮੈਂਟ ਤੁਸੀਂ ਕਰ ਲਓਗੇ ਦੋਸਤੋ, ਵੀਡੀਓ ਦੇ ਵਿੱਚ ਕਲੀਅਰ ਦਿਸਦਾ। ਢਾਂਚਾ ਇਹਦਾ ਤੁਸੀਂ ਦੇਖ ਲਓ। ਹਵਾਨਾ ਹਜੇ ਜਗ੍ਹਾ ਪਈ ਹੈ, ਕਿਉਂਕਿ ਹਜੇ ਹਵਾਨਾ ਭਰੂਗੀ ਪੂਰਾ, ਦਿਨ ਲਊਗੀ ਹਜੇ ਸੂਣ ਦੇ ਵਿੱਚ। ਬਾਕੀ ਕਿੰਨੀ ਕੁ ਤਿਆਰ ਹੋ ਜਾਊਗੀ ਉਹ ਤੁਸੀਂ ਇਹ ਤੋਂ ਦੇਖੋਗੇ। ਬੱਚੇ ਸੋਹਣੇ ਪਾਊਗੀ। ਇਹ ਰੋਕੇ ਦੇ ਹਵਾਨੇ ਦਾ, ਥਣਾਂ ਦਾ ਸਾਈਜ਼ ਹੱਥੀਂ ਚੁਆਈ ਵਾਲਾ, ਇੱਥੋਂ ਤੁਸੀਂ ਦੇਖ ਲਓ। ਇਹ ਇਹਦਾ ਢਾਂਚਾ ਹੈ। ਸੰਭੀ ਚੰਗੀ ਹੈ, ਸਿਹਤਮੰਦ ਹੈ, ਨਰੋਈ ਹੈ। ਬਾਕੀ ਜੋ ਚੀਜ਼ ਹੈ ਉਹ ਤੁਹਾਡੇ ਸਾਹਮਣੇ ਹੈ ਕੈਮਰੇ ਦੀ ਨਿਗਾਹ 'ਚ।
ਸੀਮਨ ਇਹਦੇ ਜਾਣੀ ਇੰਪੋਰਟਡ ਲੱਗਿਆ ਵਾ।
ਠੀਕ ਹੈ।
ਤੇ ਜਾਣੀ ਉਹਨਾਂ ਨੇ ਆਪਾਂ ਨੂੰ ਨਾਂ ਨਹੀਂ ਦੱਸਿਆ ਵੀਰੇ ਕਿਹੜਾ ਲੱਗਿਆ ਵਾ।
ਓਕੇ।
ਜਾਣੀ ਉਹਨਾਂ ਨੂੰ ਪਤਾ ਨਹੀਂ ਸੀਗਾ, ਜਾਣੀ ਉਹਨਾਂ ਨੇ ਇਹ ਦੱਸਿਆ ਵੀ ਚੰਗਾ ਸੀਮਨ ਲੱਗਿਆ ਹੋਇਆ।
ਠੀਕ ਹੈ। ਸੋ ਦੋਸਤੋ, ਗਾਂ ਬਰੀਡ ਵਾਈਜ਼ ਚੰਗੀ ਹੈ, ਬੱਚਾ ਸੋਹਣਾ ਹੀ ਪਾਊਗੀ। ਤੇ ਇਹ ਤੋਂ ਬਿਨਾ ਇੱਕ ਵੈੜ ਦੋਸਤੋ ਪਹਿਲਾ ਸੂਆ ਸੂੰਦੀ ਹੈ, ਇਹਦੇ ਨਾਲ ਗਾਂ ਇੱਕ ਸੂਈ ਸਵਾਈ ਹੈ। ਟੋਟਲ ਨਗ ਤਿੰਨ ਇਸ ਵੀਡੀਓ ਦੇ। ਬਾਕੀ ਤੁਹਾਡੀ ਆਪਦੀ ਸਮਝ ਹੈ ਜਿਹੜਾ ਪਸ਼ੂ ਤੁਸੀਂ ਖਰੀਦਣਾ। ਧੰਨਵਾਦ ਵੀਡੀਓ ਦੇਖਣ ਲਈ।